ਬਾਰਡਰ ਨਜ਼ਦੀਕ ਡਰੋਨ ਬਰਾਮਦ ਹੋਏ ਨੇ, ਕੀ ਕਹਿਣਾ ਚਾਹੋਗੇ?
ਅੰਮ੍ਰਿਤ ਇਸ ਤਰ੍ਹਾਂ ਸੀਗਾ, ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਦੇ ਸ਼੍ਰੀ ਸਤਿੰਦਰ ਸਿੰਘ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਆਪਾਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਸੰਬੰਧ ਵਿੱਚ ਆਪਣੇ ਥਾਣਾ ਘਰਿੰਡਾ ਦੇ ਐਸਐਚਓ ਸਾਹਿਬ ਨਾਲ ਉਹਨਾਂ ਦੀ ਟੀਮ ਤੇ ਚੌਂਕੀ ਇੰਚਾਰਜ ਜਿਹੜੇ ਸੀਗੇ, ਉਹ ਸਰਚ ਦੇ ਸੰਬੰਧ ਵਿੱਚ ਇਲਾਕਾ ਵਿੱਚ ਸੀਗੇ ਤੇ ਦੌਰਾਨੇ ਸਰਚ ਉਹਨਾਂ ਨੂੰ ਪਿੰਡ ਨੇਸਤਾ ਔਰ ਪਿੰਡ ਅਤਲਗੜ੍ਹ ਦੇ ਖੇਤਾਂ ਵਿੱਚੋਂ ਦੋ ਡਰੋਨ ਜਿਹੜੇ ਬਰਾਮਦ ਹੁੰਦੇ ਨੇ, ਜਿਹੜਾ ਬਾਅਦ ਵਿੱਚ ਬੀਐਸਐਫ ਨੂੰ ਸੂਚਿਤ ਕਰਕੇ ਮੌਕੇ ਤੇ ਬੁਲਾਇਆ ਜਾਂਦਾ। ਤੇ ਇੱਕ ਤੋਂ ਵੱਡਾ ਡਰੋਨ ਸੀਗਾ, ਉਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਸਿਕ ਡੀਜੇਆਈ ਮੈਸਿਵ, ਔਰ ਇੱਕ ਡਰੋਨ ਦੂਸਰਾ ਸੀਗਾ ਜਿਹੜਾ ਪਿੰਡ ਨੇਸਤਾ ਤੋਂ ਮਿਲਿਆ ਸੀਗਾ। ਔਰ ਇਹਦੀ ਹੁਣ ਆਪਾਂ ਗਹਿਰਾਈ ਨਾਲ ਤਫਤੀਸ਼ ਕਰ ਰਹੇ ਹਾਂ। ਜੋ ਵੀ ਇਹ ਤੋਂ ਸੰਬੰਧ ਵਿੱਚ ਜਿਹੜੇ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਕੀ ਲੱਗਦਾ ਕਿ ਇਹਨਾਂ ਨੂੰ ਹਥਿਆਰ ਲਈ ਸਪਲਾਈ ਲਈ ਵਰਤੇ ਜਾਣੇ ਜਾਂ ਨਸ਼ੇ ਦੀ ਸਪਲਾਈ ਲਈ ਵਰਤੇ ਜਾਣੇ?
ਬ੍ਰਦਰ, ਮੈਂ ਪਹਿਲਾਂ ਇਸ ਗੱਲ ਦਾ ਤੁਹਾਨੂੰ ਦੱਸਿਆ ਨਾ ਕਿ ਹੁਣ ਇਹ ਡਰੋਨ ਬਰਾਮਦ ਹੋਏ ਨੇ, ਇਹਦੀ ਆਪਾਂ ਹੁਣ ਘੋਖ ਨਾਲ ਤਫਤੀਸ਼ ਕਰਾਂਗੇ। ਦੌਰਾਨੇ ਇਨਵੈਸਟੀਗੇਸ਼ਨ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ ਜਾਏਗੀ।
ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਡਿਫੈਂਸ ਕਮੇਟੀਆਂ ਬਣਾਈ, ਕਿੰਨਾ ਕੁ ਸਹਿਯੋਗ ਕਮੇਟੀਆਂ ਦਾ?
ਹਾਂ, ਦੇਖੋ ਬ੍ਰਦਰ, ਪਿੰਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ, ਵੀਡੀਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਣੇ ਨਾਲ ਕਾਫੀ ਉਹਨਾਂ ਦਾ ਅੱਛਾ ਤਾਲਮੇਲ ਹੈ। ਤਾਂਹੀਓ ਸਾਨੂੰ ਗਾਹੇ ਬਗਾਹੇ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਔਰ ਉਮੀਦ ਆ ਕਿ ਅੱਗੇ ਵੀ ਸਾਡਾ ਆਪਸ 'ਚ ਤਾਲਮੇਲ ਜਿਹੜਾ ਵਧੀਆ ਬਣਿਆ ਰਹੇਗਾ, ਤਾਂ ਜੋ ਆਪਾਂ ਨਸ਼ਾ ਤਸਕਰਾਂ ਦੇ ਤਹਿਤ ਖਿਲਾਫ ਜਾਂ ਹੋਰ ਵੀ ਜਿਹੜੇ ਗਤੀ ਵਿਧੀਆਂ ਵਿੱਚ ਲੱਗੇ ਹੋਏ ਨੇ ਦੇਸ਼ ਵਿਰੋਧੀ ਜਾਂ ਵਟਐਵਰ, ਉਹਨਾਂ ਤੇ ਨਕੇਲ ਕੱਸੀ ਜਾ ਸਕੇ। ਬਾਕੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਸ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਦੌਰਾਨ ਇਨਵੈਸਟੀਗੇਸ਼ਨ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਬਾਰਡਰ ਨਜ਼ਦੀਕ ਡਰੋਨ ਬਰਾਮਦ ਹੋਏ ਨੇ, ਕੀ ਕਹਿਣਾ ਚਾਹੋਗੇ?
ਅੰਮ੍ਰਿਤ ਇਸ ਤਰ੍ਹਾਂ ਸੀਗਾ, ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਦੇ ਸ਼੍ਰੀ ਸਤਿੰਦਰ ਸਿੰਘ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਆਪਾਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਸੰਬੰਧ ਵਿੱਚ ਆਪਣੇ ਥਾਣਾ ਘਰਿੰਡਾ ਦੇ ਐਸਐਚਓ ਸਾਹਿਬ ਨਾਲ ਉਹਨਾਂ ਦੀ ਟੀਮ ਤੇ ਚੌਂਕੀ ਇੰਚਾਰਜ ਜਿਹੜੇ ਸੀਗੇ, ਉਹ ਸਰਚ ਦੇ ਸੰਬੰਧ ਵਿੱਚ ਇਲਾਕਾ ਵਿੱਚ ਸੀਗੇ ਤੇ ਦੌਰਾਨੇ ਸਰਚ ਉਹਨਾਂ ਨੂੰ ਪਿੰਡ ਨੇਸਤਾ ਔਰ ਪਿੰਡ ਅਤਲਗੜ੍ਹ ਦੇ ਖੇਤਾਂ ਵਿੱਚੋਂ ਦੋ ਡਰੋਨ ਜਿਹੜੇ ਬਰਾਮਦ ਹੁੰਦੇ ਨੇ, ਜਿਹੜਾ ਬਾਅਦ ਵਿੱਚ ਬੀਐਸਐਫ ਨੂੰ ਸੂਚਿਤ ਕਰਕੇ ਮੌਕੇ ਤੇ ਬੁਲਾਇਆ ਜਾਂਦਾ। ਤੇ ਇੱਕ ਤੋਂ ਵੱਡਾ ਡਰੋਨ ਸੀਗਾ, ਉਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਸਿਕ ਡੀਜੇਆਈ ਮੈਸਿਵ, ਔਰ ਇੱਕ ਡਰੋਨ ਦੂਸਰਾ ਸੀਗਾ ਜਿਹੜਾ ਪਿੰਡ ਨੇਸਤਾ ਤੋਂ ਮਿਲਿਆ ਸੀਗਾ। ਔਰ ਇਹਦੀ ਹੁਣ ਆਪਾਂ ਗਹਿਰਾਈ ਨਾਲ ਤਫਤੀਸ਼ ਕਰ ਰਹੇ ਹਾਂ। ਜੋ ਵੀ ਇਹ ਤੋਂ ਸੰਬੰਧ ਵਿੱਚ ਜਿਹੜੇ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਕੀ ਲੱਗਦਾ ਕਿ ਇਹਨਾਂ ਨੂੰ ਹਥਿਆਰ ਲਈ ਸਪਲਾਈ ਲਈ ਵਰਤੇ ਜਾਣੇ ਜਾਂ ਨਸ਼ੇ ਦੀ ਸਪਲਾਈ ਲਈ ਵਰਤੇ ਜਾਣੇ?
ਬ੍ਰਦਰ, ਮੈਂ ਪਹਿਲਾਂ ਇਸ ਗੱਲ ਦਾ ਤੁਹਾਨੂੰ ਦੱਸਿਆ ਨਾ ਕਿ ਹੁਣ ਇਹ ਡਰੋਨ ਬਰਾਮਦ ਹੋਏ ਨੇ, ਇਹਦੀ ਆਪਾਂ ਹੁਣ ਘੋਖ ਨਾਲ ਤਫਤੀਸ਼ ਕਰਾਂਗੇ। ਦੌਰਾਨੇ ਇਨਵੈਸਟੀਗੇਸ਼ਨ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ ਜਾਏਗੀ।
ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਡਿਫੈਂਸ ਕਮੇਟੀਆਂ ਬਣਾਈ, ਕਿੰਨਾ ਕੁ ਸਹਿਯੋਗ ਕਮੇਟੀਆਂ ਦਾ?
ਹਾਂ, ਦੇਖੋ ਬ੍ਰਦਰ, ਪਿੰਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ, ਵੀਡੀਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਣੇ ਨਾਲ ਕਾਫੀ ਉਹਨਾਂ ਦਾ ਅੱਛਾ ਤਾਲਮੇਲ ਹੈ, ਤਾਂਹੀਓ ਸਾਨੂੰ ਗਾਹੇ ਬਗਾਹੇ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਔਰ ਉਮੀਦ ਆ ਕਿ ਅੱਗੇ ਵੀ ਸਾਡਾ ਆਪਸ 'ਚ ਤਾਲਮੇਲ ਜਿਹੜਾ ਵਧੀਆ ਬਣਿਆ ਰਹੇਗਾ, ਤਾਂ ਜੋ ਆਪਾਂ ਨਸ਼ਾ ਤਸਕਰਾਂ ਦੇ ਤਹਿਤ ਖਿਲਾਫ ਜਾਂ ਹੋਰ ਵੀ ਜਿਹੜੇ ਗਤੀ ਵਿਧੀਆਂ ਵਿੱਚ ਲੱਗੇ ਹੋਏ ਨੇ ਦੇਸ਼ ਵਿਰੋਧੀ ਜਾਂ ਵਟਐਵਰ, ਉਹਨਾਂ ਤੇ ਨਕੇਲ ਕੱਸੀ ਜਾ ਸਕੇ। ਬਾਕੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਸ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਦੌਰਾਨ ਇਨਵੈਸਟੀਗੇਸ਼ਨ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਬਾਰਡਰ ਨਜ਼ਦੀਕ ਡਰੋਨ ਬਰਾਮਦ ਹੋਏ ਨੇ, ਕੀ ਕਹਿਣਾ ਚਾਹੋਗੇ?
ਅੰਮ੍ਰਿਤ ਇਸ ਤਰ੍ਹਾਂ ਸੀਗਾ, ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਦੇ ਸ਼੍ਰੀ ਸਤਿੰਦਰ ਸਿੰਘ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਆਪਾਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਸੰਬੰਧ ਵਿੱਚ ਆਪਣੇ ਥਾਣਾ ਘਰਿੰਡਾ ਦੇ ਐਸਐਚਓ ਸਾਹਿਬ ਨਾਲ ਉਹਨਾਂ ਦੀ ਟੀਮ ਤੇ ਚੌਂਕੀ ਇੰਚਾਰਜ ਜਿਹੜੇ ਸੀਗੇ, ਉਹ ਸਰਚ ਦੇ ਸੰਬੰਧ ਵਿੱਚ ਇਲਾਕਾ ਵਿੱਚ ਸੀਗੇ ਤੇ ਦੌਰਾਨੇ ਸਰਚ ਉਹਨਾਂ ਨੂੰ ਪਿੰਡ ਨੇਸਤਾ ਔਰ ਪਿੰਡ ਅਤਲਗੜ੍ਹ ਦੇ ਖੇਤਾਂ ਵਿੱਚੋਂ ਦੋ ਡਰੋਨ ਜਿਹੜੇ ਬਰਾਮਦ ਹੁੰਦੇ ਨੇ, ਜਿਹੜਾ ਬਾਅਦ ਵਿੱਚ ਬੀਐਸਐਫ ਨੂੰ ਸੂਚਿਤ ਕਰਕੇ ਮੌਕੇ ਤੇ ਬੁਲਾਇਆ ਜਾਂਦਾ। ਤੇ ਇੱਕ ਤੋਂ ਵੱਡਾ ਡਰੋਨ ਸੀਗਾ ਉਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਸਿਕ DJI massive, ਔਰ ਇੱਕ ਡਰੋਨ ਦੂਸਰਾ ਸੀਗਾ ਜਿਹੜਾ ਪਿੰਡ ਨੇਸਤਾ ਤੋਂ ਮਿਲਿਆ ਸੀਗਾ। ਔਰ ਇਹਦੀ ਹੁਣ ਆਪਾਂ ਗਹਿਰਾਈ ਨਾਲ ਤਫਤੀਸ਼ ਕਰ ਰਹੇ ਹਾਂ। ਜੋ ਵੀ ਇਹ ਤੋਂ ਸੰਬੰਧ ਵਿੱਚ ਜਿਹੜੇ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਕੀ ਲੱਗਦਾ ਕਿ ਇਹਨਾਂ ਨੂੰ ਹਥਿਆਰ ਲਈ ਸਪਲਾਈ ਲਈ ਵਰਤੇ ਜਾਣੇ ਜਾਂ ਨਸ਼ੇ ਦੀ ਸਪਲਾਈ ਲਈ ਵਰਤੇ ਜਾਣੇ?
ਬ੍ਰਦਰ, ਮੈਂ ਪਹਿਲਾਂ ਇਸ ਗੱਲ ਦਾ ਤੁਹਾਨੂੰ ਦੱਸਿਆ ਨਾ ਕਿ ਹੁਣ ਇਹ ਡਰੋਨ ਬਰਾਮਦ ਹੋਏ ਨੇ, ਇਹਦੀ ਆਪਾਂ ਹੁਣ ਘੋਖ ਨਾਲ ਤਫਤੀਸ਼ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ ਜਾਏਗੀ।
ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਡਿਫੈਂਸ ਕਮੇਟੀਆਂ ਬਣਾਈ, ਕਿੰਨਾ ਕੁ ਸਹਿਯੋਗ ਕਮੇਟੀਆਂ ਦਾ?
ਹਾਂ, ਦੇਖੋ ਬ੍ਰਦਰ, ਪਿੰਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ, ਵੀਡੀਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਣੇ ਨਾਲ ਕਾਫੀ ਉਹਨਾਂ ਦਾ ਅੱਛਾ ਤਾਲਮੇਲ ਹੈ, ਤਾਂਹੀਓ ਸਾਨੂੰ ਗਾਹੇ ਬਗਾਹੇ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਔਰ ਉਮੀਦ ਆ ਕਿ ਅੱਗੇ ਵੀ ਸਾਡਾ ਆਪਸ 'ਚ ਤਾਲਮੇਲ ਜਿਹੜਾ ਵਧੀਆ ਬਣਿਆ ਰਹੇਗਾ, ਤਾਂ ਜੋ ਆਪਾਂ ਨਸ਼ਾ ਤਸਕਰਾਂ ਦੇ ਤਹਿਤ ਖਿਲਾਫ ਜਾਂ ਹੋਰ ਵੀ ਜਿਹੜੇ ਗਤੀ ਵਿਧੀਆਂ ਵਿੱਚ ਲੱਗੇ ਹੋਏ ਨੇ ਦੇਸ਼ ਵਿਰੋਧੀ ਜਾਂ ਵਟਐਵਰ, ਉਹਨਾਂ ਤੇ ਨਕੇਲ ਕੱਸੀ ਜਾ ਸਕੇ। ਬਾਕੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਸ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਦੌਰਾਨ ਇਨਵੈਸਟੀਗੇਸ਼ਨ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।